ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਸਾਨੂੰ ਪਤਾ ਹੀ ਹੈ, ਕੈਲਗਰੀ ਦੀ ਮਾਰਕੀਟ ਦੇ ਵਿੱਚ ਰਾਈਟ now ਜਿਹੜੀ ਇਨਵੈਂਟੋਰੀ ਆ, ਉਹ ਕਾਫੀ ਜ਼ਿਆਦਾ ਵੱਧ ਰਹੀ ਆ। ਅੱਜ ਦੀ ਜਿਹੜਾ ਸਾਡੇ ਵੀਡੀਓ ਬਣਾਉਣ ਦਾ ਮਕਸਦ ਹੈਗਾ, ਉਹ ਇਹ ਹੈਗਾ ਜੀ ਕਿ ਜਿਹੜੇ ਬਾਇਰਸ ਨੇ ਬੜੇ ਸਟਰਗਲ ਕਰ ਰਹੇ ਨੇ ਕਿ ਉਹਨਾਂ ਨੂੰ ਇਸ ਮਾਰਕੀਟ ਦੇ ਵਿੱਚ ਘਰ ਲੈ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਅਸੀਂ ਤੁਹਾਨੂੰ ਅੱਜ ਕੁਝ ਕੁ ਪੁਆਇੰਟ ਦਿੰਨੇ ਆ, ਸ਼ਾਇਦ ਉਹ ਤੁਹਾਨੂੰ ਥੋੜੀ ਬਹੁਤ ਹੈਲਪ ਕਰਨ ਇਸ ਚੀਜ਼ ਦੇ ਵਿੱਚ ਕਿ ਤੁਸੀਂ ਉਹ ਜਿਹੜਾ ਫੈਸਲਾ ਉਹਨੂੰ ਲੈ ਸਕੋ। ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਦੱਸਦਾ ਵਾਂ, ਇਸ ਮਾਰਕੀਟ ਦੇ ਵਿੱਚ ਅਸੀਂ ਐਕਸਪੀਰੀਅੰਸ ਜਿੰਨੀ ਕੁ ਕਰਦੇ ਆ, ਉਹ ਇਹ ਆ ਕਿ ਜਦੋਂ ਵੀ ਮਾਰਕੀਟ ਤੇਜ਼ ਹੁੰਦੀ ਆ, ਬੜੇ ਲੋਕ ਉਦੋਂ ਰਸ਼ ਦੇ ਵਿੱਚ ਘਰ ਲੈਂਦੇ ਨੇ ਤੇ ਉਹ ਰਸ਼ ਦੇ ਵਿੱਚ ਕਈ ਵਾਰੀ ਡਿਸੀਜਨ ਸਹੀ ਨਹੀਂ ਲਿਆ ਜਾਂਦਾ, ਕਿਉਂਕਿ ਬਹੁਤੇ ਲੋਕ ਨਾ ਤਾਂ ਪ੍ਰਾਪਰਟੀ ਦੀ ਇਨਸਪੈਕਸ਼ਨਸ ਕਰਾ ਰਹੇ ਹੁੰਦੇ ਨੇ, ਅਨਕੰਡੀਸ਼ਨਲ ਆਫਰਾਂ ਚੱਲ ਰਹੀਆਂ ਹੁੰਦੀਆਂ ਨੇ ਤੇ ਉਦੋਂ ਪਤਾ ਨਹੀਂ ਲੱਗਦਾ ਤੁਹਾਨੂੰ ਕਿ ਤੁਸੀਂ ਕਿਹੋ ਜਿਹੀ ਪ੍ਰਾਪਰਟੀ ਲੈ ਰਹੇ ਹੋ। ਤੇ ਜਿਹੜੀ ਅੱਜ ਦੀ ਮਾਰਕੀਟ ਆ, ਉਹ ਜਿਹੜੀ ਬਾਇਰਸ ਦੇ ਹੱਕ ਵਿੱਚ ਆ ਕਾਫੀ ਜ਼ਿਆਦਾ, ਤੇ ਉਹਦਾ ਬਾਇਰਸ ਜਿੰਨਾ ਵੀ ਵੱਧ ਤੋਂ ਵੱਧ ਐਡਵਾਂਟੇਜ ਲੈਣਾ ਚਾਹੁੰਦੇ ਨੇ, ਉਹ ਲੈ ਸਕਦੇ ਨੇ। ਉਹਦੇ ਤੁਹਾਨੂੰ ਮੈਂ ਕੁਝ ਕੁ ਪੁਆਇੰਟ ਦੱਸਦਾ। ਪਹਿਲੀ ਗੱਲ ਤਾਂ ਹੁਣ ਜਿਵੇਂ ਕਿ ਜਿਉਂ-ਜਿਉਂ ਇਨਵੈਂਟੋਰੀ ਵੱਧ ਰਹੀ ਆ, ਇਹਦੇ ਨਾਲ ਕੀ ਆ ਕਿ ਘਰਾਂ ਦੀ ਚੋਇਸ ਵੀ ਹਰ ਵਾਸਤੇ ਵੱਧ ਰਹੀ ਆ ਕਿ ਤੁਸੀਂ ਜਿੰਨੀ ਵੀ ਹੁਣ ਇਹ ਬਣ ਰਹੇ ਨੇ ਘਰ ਹੈਗੇ ਨੇ, ਅਵੇਲੇਬਲ ਨੇ ਮਾਰਕੀਟ ਦੇ ਵਿੱਚ, ਉਹਨਾਂ ਦੇ ਵਿੱਚੋਂ ਤੁਸੀਂ ਦੇਖ ਕੇ ਘਰ ਲੈ ਸਕਦੇ ਹੋ ਕਿ ਅਸੀਂ ਕਿਹੋ ਜਿਹਾ ਘਰ ਲੈਣਾ। ਤੁਸੀਂ ਆਪਦਾ ਪੂਰਾ ਵੱਧ ਤੋਂ ਵੱਧ ਇਸ ਚੀਜ਼ ਤੇ ਸੋਚ ਵਿਚਾਰ ਕੇ ਘਰ ਲੈ ਸਕਦੇ ਹੋ ਕਿ ਸਾਨੂੰ ਇੱਦਾਂ ਦਾ ਘਰ ਚਾਹੀਦਾ, ਇਹੋ ਜਿਹੀ ਕਮਿਊਨਿਟੀ ਦੇ ਵਿੱਚ ਚਾਹੀਦਾ, ਇੰਨੀ ਕੁ ਪ੍ਰਾਈਸ ਦੇ ਵਿੱਚ ਚਾਹੀਦਾ। ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖ ਕੇ ਮਿਲ ਸਕਦੀਆਂ ਨੇ ਤੇ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਨੇ, ਤੁਸੀਂ ਉਹਨਾਂ ਦਾ ਵੀ ਪੂਰਾ ਖਿਆਲ ਰੱਖ ਸਕਦੇ ਹੋ, ਜਿਹਦੇ ਵਿੱਚ ਆ ਜਾਂਦੀ ਹੈ ਪ੍ਰਾਪਰਟੀ ਇਨਸਪੈਕਸ਼ਨ ਵਗੈਰਾ ਆ ਜਾਂਦੀ ਆ ਤੇ ਜਿਹੜੇ ਵਧੀਆ ਮਾਰਗੇਜ ਦੇ ਰੇਟ ਵਗੈਰਾ ਵੀ ਆ ਜਾਂਦੇ ਨੇ। ਦੂਜੀ ਜਿਹੜੀ ਚੀਜ਼ ਹੈਗੀ ਆ, ਉਹ ਆ ਜਾਂਦੀ ਆ ਓਬਵੀਅਸਲੀ, ਜਿਵੇਂ ਮੈਂ ਹੁਣੇ ਕਹਿ ਕੇ ਹਟਿਆ, ਮਾਰਗੇਜ ਦੇ ਰੇਟ। ਮਾਰਗੇਜ ਦੇ ਰੇਟਾਂ ਬਾਰੇ ਵੀ ਇਹ ਚੀਜ਼ ਆ ਕਿ ਜਿਵੇਂ ਹੁਣ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਘਟਾਏ ਨੇ ਤੇ ਉਹਦੇ ਕਰਕੇ ਜਿਹੜੇ ਮਾਰਗੇਜ ਦੇ ਰੇਟ ਨੇ ਅੱਜ ਕੱਲ੍ਹ 4% ਦੇ ਨੇੜੇ ਨਾ ਤੁਸੀਂ ਬੈਂਕਾਂ ਦੇ ਨਾਲ ਨੈਗੋਸ਼ੀਏਟ ਕਰ ਸਕਦੇ ਹੋ। ਪ੍ਰਾਈਵੇਟ ਲੈਂਡਰ ਕਈ ਉਸ ਤੋਂ ਵੀ ਵਧੀਆ ਰੇਟ ਦੇਣ ਨੂੰ ਤਿਆਰ ਨੇ, ਜਿਵੇਂ ਅਸੀਂ ਆਹ ਚਾਰਟ ਦੇ ਵਿੱਚ ਤੁਹਾਨੂੰ ਥੱਲੇ ਦਿਖਾ ਰਹੇ ਹਾਂ। ਤੇ ਨਾਲ ਹੀ ਜਿਵੇਂ CIBC bank ਹੈਗੀ ਆ, ਉਹ ਤਕਰੀਬਨ 4% ਦੇ ਨੇੜੇ ਤੇੜੇ ਦੇ ਰਹੇ ਨੇ। ਇਹ ਉਹਨਾਂ ਦੇ ਪੋਸਟਡ ਰੇਟ ਨੇ, ਇਹਨਾਂ ਤੋਂ ਜ਼ਿਆਦਾ ਉਹ ਡਿਸਕਾਊਂਟ ਦੇ ਸਕਦੇ ਨੇ ਤੁਹਾਨੂੰ। ਜਿਹੜੀ ਦੂਜੀ ਗੱਲ ਆ ਜਾਂਦੀ ਆ, ਉਹ ਨਾਲ ਮੈਂ ਇਹ ਵੀ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ ਕਿ ਅੱਜ ਕੱਲ੍ਹ ਜਦੋਂ ਹੁਣ ਤੁਸੀਂ ਘਰ ਲੈ ਰਹੇ ਹੋ ਤਾਂ ਫਿਕਸਡ ਮਾਰਗੇਜ ਨਾਲੋਂ ਤੁਹਾਨੂੰ ਵੇਰੀਏਬਲ ਮਾਰਗੇਜ ਵੱਲ ਜ਼ਿਆਦਾ ਜਾਣਾ ਚਾਹੀਦਾ। ਉਹਦਾ ਵੱਡਾ ਕਾਰਨ ਇਹ ਆ ਕਿ ਹਲੇ ਇੰਟਰਸਟ ਰੇਟ ਉੱਪਰ ਜਾਣ ਦੇ ਚਾਂਸਸ ਤਾਂ ਹੈ ਨਹੀਂ, ਇਹ ਥੱਲੇ ਨੂੰ ਆਉਣ ਦੇ ਹੈਗੇ ਨੇ, ਥੱਲੇ ਨੂੰ, ਕਿਉਂਕਿ ਹਲੇ ਇਕਨੋਮੀ ਹੈ ਜਿਹੜੀ ਥੋੜੀ ਸਲੋ ਚੱਲ ਰਹੀ ਆ ਤੇ ਉਹਦਾ ਵੀ ਤੁਸੀਂ ਐਡਵਾਂਟੇਜ ਲੈ ਸਕਦੇ ਹੋ ਕਿ ਤੁਹਾਨੂੰ ਇਸ ਚੀਜ਼ ਦੀ ਬਿਲਕੁਲ ਵੇਟ ਕਰਨ ਦੀ ਜ਼ਰੂਰਤ ਨਹੀਂ, ਉਡੀਕ ਕਰਨ ਦੀ ਜ਼ਰੂਰਤ ਨਹੀਂ ਵੀ ਇੰਟਰਸਟ ਰੇਟ ਥੱਲੇ ਆਊਗਾ ਤਾਂ ਅਸੀਂ ਘਰ ਲੈਣਾ। ਵੇਰੀਏਬਲ ਦੇ ਰੇਟ ਦੇ ਨਾਲ ਜਾਓਗੇ ਤਾਂ ਤੁਹਾਨੂੰ ਵਧੀਆ ਉਹ ਕੱਲ੍ਹ ਨੂੰ ਜਦੋਂ ਵੀ ਇੰਟਰਸਟ ਰੇਟ ਘਟੂਗਾ ਤਾਂ ਤੁਸੀਂ ਉਹਦਾ ਵੀ ਫਾਇਦਾ ਲੈ ਸਕਦੇ ਹੋ। ਤੇ ਫਿਰ ਉਸ ਤੋਂ ਅਗਲੀ ਗੱਲ ਆ ਜਾਂਦੀ ਆ ਵੀ ਜਿਹੜੇ ਆਪਾਂ ਮਤਲਬ ਕਿ ਫਸਟ ਟਾਈਮ ਹੋਮ ਬਾਇਰ ਨੇ, ਉਹਨਾਂ ਵਾਸਤੇ ਵੀ ਇਹ ਬਹੁਤ ਵੱਡਾ ਇੱਕ ਬੈਨੀਫਿਟ ਹੋ ਜਾਂਦਾ ਵਾ ਕਿ ਉਹ ਅੱਜ ਕੱਲ੍ਹ ਜਿਹੜੀ GST rebate ਮਿਲ ਰਿਹਾ ਗਵਰਨਮੈਂਟ ਤੋਂ, ਉਹ ਵੀ ਉਸ ਦਾ ਐਡਵਾਂਟੇਜ ਲੈ ਸਕਦੇ ਨੇ, ਕਿਉਂਕਿ ਇੱਕ ਬੜੀ ਵੱਡੀ ਚੀਜ਼ ਆ। ਉਹਨੂੰ ਡੀਲ ਕਰਨ ਵਾਸਤੇ ਵੀ ਜ਼ਿਆਦਾਤਰ ਇਹ ਆ ਕਿ ਜਿਹੜਾ ਬਿਲਡਰ ਆ, ਉਹ ਤੁਹਾਨੂੰ ਘਰ ਵੇਚੂਗਾ, ਉਹ ਤਾਂ GST ਉੱਥੇ ਸ਼ੋਅ ਕਰੂਗਾ ਹੀ ਕਰੂਗਾ, ਪਰ ਉਹਦਾ ਜਿਹੜਾ ਰੀਬੇਟ ਹੈਗਾ, ਉਹ ਤੁਹਾਨੂੰ ਜਿਹੜੇ ਲਾਇਰਸ ਵਗੈਰਾ ਹੈਗੇ ਨੇ, ਉਹ ਤੁਹਾਨੂੰ ਉਹ ਰੀਬੇਟ ਲੈ ਕੇ ਦੇਣਗੇ।
ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਇਹਨਾਂ ਦਾ ਤੁਸੀਂ ਵੱਧ ਤੋਂ ਵੱਧ ਐਡਵਾਂਟੇਜ ਆ ਜਿਹੜਾ ਉਹ ਲੈ ਸਕਦੇ ਹੋ ਅੱਜ ਦੀ ਮਾਰਕੀਟ ਦੇ ਵਿੱਚ। ਜਦੋਂ ਮਾਰਕੀਟ ਤੇਜ਼ ਹੋ ਜਾਂਦੀ ਆ, ਉਦੋਂ ਤੁਹਾਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ। ਤਾਂ ਜਿਵੇਂ ਹੁਣ ਕਿਸੇ ਵੀ ਥਾਂ ਤੇ ਆਪਾਂ ਗੱਲ ਕਰੀਏ ਕਿ ਪ੍ਰਾਈਸਸ ਹੈਗੀਆਂ ਨੇ, ਪ੍ਰਾਈਸਸ ਹਲੇ ਥੋੜ੍ਹੀਆਂ ਘਟੀਆਂ ਨੇ ਤੇ ਪਰ ਜਿਉਂ ਆਪਾਂ ਦੇਖਦੇ ਹਾਂ ਕਿ ਮਾਰਕੀਟ ਸਲੋ ਆ, ਮਾਰਕੀਟ ਦੇ ਵਿੱਚ ਇਨਵੈਂਟੋਰੀ ਬਹੁਤ ਜ਼ਿਆਦਾ ਵਾ, ਤਾਂ ਜਿਹੜਾ ਸੈਲਰ ਆ ਉਹ ਨੈਗੋਸ਼ੀਏਟ ਕਰਨ ਨੂੰ ਵੀ ਤਿਆਰ ਹੁੰਦਾ ਤੇ ਉੱਥੇ ਤੁਸੀਂ ਉਹਨਾਂ ਨੂੰ ਪ੍ਰੋਪਰ ਨੈਗੋਸ਼ੀਏਟ ਕਰਕੇ ਘਰ ਨੂੰ, ਵਧੀਆ ਘਰ ਜੇ ਤੁਹਾਨੂੰ ਮਿਲ ਰਿਹਾ ਤਾਂ ਤੁਹਾਨੂੰ ਜ਼ਰੂਰ ਇਸ ਬਾਰੇ ਸੋਚਣਾ ਚਾਹੀਦਾ। ਤੇ ਇਹ ਤਾਂ ਰਹੀ ਜੀ ਜਿਹੜੇ ਵੀ ਬਾਇਰਸ ਹੈਗੇ ਨੇ ਉਹਨਾਂ ਵਾਸਤੇ। ਰਹੀ ਗੱਲ ਹੁਣ ਮਾਰਕੀਟ ਆ ਜਿਹੜੀ ਕੈਲਗਰੀ ਦੀ, ਉਹ ਤੁਹਾਨੂੰ ਪਤਾ ਹੀ ਆ ਕਿ ਸ਼ਿਫਟ ਕਾਫੀ ਜ਼ਿਆਦਾ ਹੋ ਰਹੀ ਆ ਤੇ ਘਰਾਂ ਦੀ ਇਨਵੈਂਟੋਰੀ ਕਾਫੀ ਜ਼ਿਆਦਾ ਵੱਧ ਰਹੀ ਆ। ਤੇ ਆਪਾਂ ਹੁਣ ਗੱਲ ਕਰਦੇ ਆ ਜਿਹੜੇ ਇਸ ਪਿਛਲੇ ਹਫਤੇ ਦੇ ਨੰਬਰਸ ਹੈਗੇ ਨੇ। ਉਹਨਾਂ ਨੰਬਰਸ ਦੇ ਵਿੱਚ ਇਦਾਂ ਕਿ ਨਵੀਆਂ ਲਿਸਟਿੰਗਸ ਆਈਆਂ 1005, ਜਿਹੜੀਆਂ ਕਿ ਕਾਫੀ ਜ਼ਿਆਦਾ ਨੇ, 1000 ਤੋਂ ਉੱਪਰ, ਤੇ ਬੈਕ ਔਨ the market ਸੀਗੀਆਂ 108 ਪ੍ਰਾਪਰਟੀਆਂ। ਪ੍ਰਾਈਸ ਘਟੀ, 830 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ। ਮੈਂ ਇਸੇ ਕਰਕੇ ਕਹਿ ਰਿਹਾ ਕਿ ਬਾਇਰਸ ਵਾਸਤੇ ਬੜਾ ਵਧੀਆ ਸਮਾਂ। ਤੇ ਪ੍ਰਾਈਸ ਵਧ ਗਈ 17 ਪ੍ਰਾਪਰਟੀਆਂ ਦੀ, 545 ਪ੍ਰਾਪਰਟੀਆਂ ਪੈਂਡਿੰਗ ਹੋਈਆਂ, ਸੋਲਡ ਹੋਈਆਂ 563 ਪ੍ਰਾਪਰਟੀਆਂ। ਜ਼ਿਆਦਾਤਰ ਉਹੀ ਵਿਕ ਰਹੀਆਂ ਨੇ ਪ੍ਰਾਪਰਟੀਆਂ ਜਿਨ੍ਹਾਂ ਦੀ ਪ੍ਰਾਈਸ ਬੜੀ ਰੀਜ਼ਨੇਬਲ ਲੱਗੀ ਹੋਈ ਆ। 83 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ, ਦੋ ਪ੍ਰਾਪਰਟੀਆਂ ਵਰ ਵਿਡਰਾਨ ਹੋਈਆਂ ਤੇ 308 ਪ੍ਰਾਪਰਟੀ ਸੀਗੀਆਂ ਜਿਹੜੀਆਂ ਉਹ ਟਰਮੀਨੇਟ ਹੋਈਆਂ। ਤੇ ਮਾਰਕੀਟ ਆ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਬਾਇਰਸ ਦੇ ਹੱਕ ਵਿੱਚ ਕਾਫੀ ਹੈਗੀ ਆ। ਤੇਜ਼ ਮਾਰਕੀਟ ਦੇ ਨਾਲੋਂ ਮੈਂ ਪਰਸਨਲੀ ਆਪ ਵੀ ਬੜਾ ਇੱਕ ਬਲੀਵਰ ਹਾਂ ਕਿ ਜਦੋਂ ਅਸੀਂ ਬਾਇਰਸ ਦੇ ਨਾਲ ਕੰਮ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਵਧੀਆ ਸਲਾਹ ਦੇ ਕੇ ਜਿਹੜਾ ਘਰ ਆ ਉਹ ਇਦਾਂ ਦੀ ਮਾਰਕੀਟ ਦੇ ਵਿੱਚ ਸਾਨੂੰ ਵੀ ਵਧੀਆ ਲੱਗਦਾ ਕਿ ਉਹਨਾਂ ਨੂੰ ਅਸੀਂ ਵਧੀਆ ਸਲਾਹ ਦੇ ਸਕਦੇ ਹਾਂ। ਤੁਸੀਂ ਘਰ ਵੇਚਣ ਜਾਂ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਜਰੂਰ ਸਾਨੂੰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।